ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਕਰਮਜੀਤ ਰਿੰਪੀ ਦੀ ਕਵਿਤਾ ਤੂੰ ਰੱਖ ਭਰੋਸਾ ਯਾਰ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਵਿਤਾ ਤੂੰ ਰੱਖ ਭਰੋਸਾ ਯਾਰ। ਤੂੰ ਰੱਖ ਭਰੋਸਾ ਯਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਤੂੰ ਰੱਖ ਭਰੋਸਾ ਯਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਐਦਾਂ ਨਾ ਹਿੰਮਤ ਹਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਤੂੰ ਰੱਖ ਭਰੋਸਾ ਯਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਕੁਝ ਸੁਣ ਤੇ ਕੁਝ ਕਹਿ ਅੜਿਆ, ਨਾ ਢੇਰੀ ਢਹਿ ਕੇ ਬਹਿ ਅੜਿਆ। ਉੱਠ ਕਰ ਕੋਈ ਕੰਮਕਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਤੂੰ ਰੱਖ ਭਰੋਸਾ ਯਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਚੱਲ ਕਦਮ ਕਦਮ ਤੂੰ ਤੁਰਿਆ ਜਾ, ਮੰਜ਼ਲ ਦਾ ਮਿਲ ਜਾਊ ਆਪੇ ਹੀ ਰਾਹ। ਫਿਰ ਭਲੀ ਕਰੂ ਕਰਤਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਤੂੰ ਰੱਖ ਭਰੋਸਾ ਯਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਕੋਈ ਕੁਝ ਵੀ ਕਹੇ ਤੈਨੂੰ ਸੱਜਣਾ, ਬਦਵਾਨਾਂ ਵਰਗਾ ਤੂੰ ਸੱਜਣਾ। ਪਰ ਮੰਨੀ ਨਾ ਕਦੇ ਹਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਤੂੰ ਰੱਖ ਭਰੋਸਾ ਯਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਤੂੰ ਖੁਸ਼ ਰਹਿਣਾ ਸਿੱਖ ਕਰਮਜੀਤ ਰਿੰਪੀ, ਕੋਈ ਲਿਖ ਦੇ ਦਿਲ ਦਾ ਗੀਤ। ਤੂੰ ਜੋੜ ਕੇ ਅੱਖਰ ਚਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਤੂੰ ਰੱਖ ਭਰੋਸਾ ਯਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਐਦਾਂ ਨਾ ਹਿੰਮਤ ਹਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਤੂੰ ਰੱਖ ਭਰੋਸਾ ਯਾਰ, ਕਦੇ ਦਿਨ ਆਪਣੇ ਵੀ ਤਾਂ ਆਵਣਗੇ। ਸੋ ਬਹੁਤ ਸੋਹਣੀ ਕਵਿਤਾ, ਇੱਕ ਹੌਸਲਾ ਦੇਣ ਵਾਲੀ ਕਵਿਤਾ ਹੈ। ਪਿਛਲੇ ਸਮੇਂ ਦੇ ਵਿੱਚ ਮੈਂ ਹੌਸਲਾ ਹਾਰ ਗਈ ਸੀ ਤਾਂ ਭੈਣ ਨੇ ਇਹ ਕਵਿਤਾ ਮੈਨੂੰ ਭੇਜ ਕੇ ਹੌਸਲਾ ਦਿੱਤਾ ਹੈ। ਇਹ ਭੈਣ ਮੇਰੇ ਚੈਨਲ ਦਾ ਮਾਰਗਦਰਸ਼ਨ ਵੀ ਨੇ। ਇਹਨਾਂ ਨੇ ਚੈਨਲ ਦੇ ਲਈ ਜੋ ਸਪੋਰਟ ਕੀਤੀ ਹੈ, ਉਹਦਾ ਦੇਣ ਮੈਂ ਨਹੀਂ ਦੇ ਸਕਦੀ। ਸੋ ਧੰਨਵਾਦ ਭੈਣ ਦਾ ਪਹਿਲਾਂ ਤਾਂ। ਜੇਕਰ ਤੁਹਾਨੂੰ ਵੀ ਕਵਿਤਾ ਪਸੰਦ ਆਵੇ, ਤੁਹਾਡਾ ਵੀ ਹੌਸਲਾ ਵਧੇ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਆ ਕੇ ਦੱਸਣਾ ਤੁਹਾਨੂੰ ਕਵਿਤਾ ਕਿਸ ਤਰ੍ਹਾਂ ਲੱਗੀ, ਤੁਹਾਡਾ ਹੌਸਲਾ ਵਧਿਆ ਸੁਣ ਕੇ ਜਾਂ ਨਹੀਂ ਵਧਿਆ। ਸੋ ਧੰਨਵਾਦ ਜੀ, ਬਾਏ ਬਾਏ।